ਉਹਦੀ ਘਰ ਵਾਲੀ ਨੂੰ ਟਿਕਟ ਤੱਕ ਵੀ ਨਹੀਂ ਦਿੱਤਾ। ਕਿਉਂ ਬਈ? ਇਹ ਇਧਰੋਂ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦਿੰਦੇ, ਜੇ ਇੰਨਾ ਹੀ ਤੁਹਾਡਾ ਬਹੁਤਾ ਨੇੜੇ ਦਾ ਸੰਬੰਧ ਨੇ ਹੈ। ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ, ਬਿਨਾਂ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ। ਜਿਹਦਾ ਟ੍ਰੈਡੀਸ਼ਨਲ ਨੇ, ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਹੈ। ਉਹ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ, ਉਹ ਖਤਮ ਕੀਤੀ ਹੈ।
ਸ਼ਮਸ਼ੇਰ ਸਿੰਘ ਦੂਲੋ ਚੌਧਰੀ ਪਰਿਵਾਰ ਦੀ ਟਿਕਟ ਕੱਟੇ ਜਾਣ ਤੋਂ ਖਾਸੇ ਔਖੇ ਨੇ, ਨਾਲ ਹੀ ਚੰਨੀ ਨੂੰ ਵੀ ਖੂਬ ਸੁਣਾਈਆਂ ਨੇ ਤੇ ਹਾਈਕਮਾਂਡ ਨੂੰ ਵੀ। ਚੰਨੀ ਨੂੰ ਜਲੰਧਰੋਂ ਟਿਕਟ ਮਿਲਣ ਤੇ ਦੂਲੋ ਨੇ ਹਾਈਕਮਾਂਡ ਨੂੰ ਸਵਾਲ ਪੁੱਛਿਆ ਤੇ ਨਾਲ ਹੀ ਟਿਕਟ ਵੰਡ ਦੌਰਾਨ ਟਕਸਾਲੀ ਕਾਂਗਰਸੀਆਂ ਨੂੰ ਨਜ਼ਰਅੰਦਾਜ਼ ਕਰਨ ਦੇ ਇਲਜ਼ਾਮ ਲਗਾਏ ਨੇ। ਹੁਸ਼ਿਆਰਪੁਰ ਤੋਂ ਯਾਮਿਨੀ ਗੋਮਰ ਅਤੇ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੋਕੇ ਨੂੰ ਟਿਕਟ ਦੇਣ ਤੇ ਵੀ ਸ਼ਮਸ਼ੇਰ ਸਿੰਘ ਦੂਲੋ ਨੇ ਸਵਾਲ ਖੜੇ ਕੀਤੇ ਨੇ।
ਕਰਮਜੀਤ ਕੌਰ ਜਲੰਧਰ, ਜਿਹੜੀ ਪਿੱਛੇ ਇਲੈਕਸ਼ਨ ਲੜੀ ਸੀ, ਚੌਧਰੀ ਸੰਤੋਖ ਸਿੰਘ ਦੀ ਵਾਈਫ, ਜਿਹੜਾ ਯਾਤਰਾ ਕਾਂਗਰਸ ਦੀ ਯਾਤਰਾ, ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਜਿਹਨੂੰ ਅਟੈਕ ਹੋਇਆ, ਮਾਰਿਆ ਗਿਆ। ਚਾਹੀਦਾ ਤਾਂ ਉਹਨੂੰ ਸੀ, ਕਾਂਗਰਸ ਉਹਨੂੰ ਸ਼ਹੀਦ ਦਾ ਦਰਜਾ ਦਿੰਦੀ ਪਾਰਟੀ ਲਈ, ਪਾਰਟੀ ਦੇ ਸੰਘਰਸ਼ 'ਚ ਮਰਿਆ ਨਾ, ਉਹਨੂੰ ਅਵਾਰਡ ਇਹੋ ਜਿਹਾ ਦੇ ਦਿੱਤਾ ਵੀ ਉਹਦੀ ਘਰ ਵਾਲੀ ਨੂੰ ਟਿਕਟ ਤੱਕ ਵੀ ਨਹੀਂ ਦਿੱਤਾ। ਕਿਉਂ ਬਈ? ਇਹ ਇਧਰੋਂ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦਿੰਦੇ, ਜੇ ਇੰਨਾ ਹੀ ਤੁਹਾਡਾ ਬਹੁਤਾ ਨੇੜੇ ਦਾ ਸੰਬੰਧ ਨੇ ਹੈ। ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ, ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਹੋਇਆ ਹੈ। ਇਸ ਕਰਕੇ ਕਾਂਗਰਸ ਜਿਹੜੇ ਟ੍ਰੈਡੀਸ਼ਨਲ ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਟ੍ਰੈਡੀਸ਼ਨਲ ਕਾਂਗਰਸ ਫੈਮਿਲੀ ਹੈ, ਐਸਸੀ ਔਰ ਨਾਨ ਐਸਸੀ, ਐਸਸੀ ਤਾਂ ਸਾਰੀ ਖਤਮ ਕਰਤੇ। ਬਿਨਾਂ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ। ਜਿਹਦਾ ਟ੍ਰੈਡੀਸ਼ਨਲ ਨੇ, ਇਹ ਤਾਂ 12 ਚ ਜੁਆਇਨ ਕੀਤੇ ਨੇ ਕਾਂਗਰਸ।
ਕੀ ਲੱਗਦਾ ਕਿ ਇਹਦਾ ਨੁਕਸਾਨ ਹੁਣ ਝੱਲਣਾ ਪੈ ਸਕਦਾ ਲੋਕ ਸਭਾ ਚੋਣਾਂ 'ਚ ਜੀ?
ਨਹੀਂ, ਮੈਂ ਜਿਹੜੀ ਗੱਲ ਕਰਦਾ, ਤੁਸੀਂ ਚੰਨੀ ਨੂੰ ਦੇਣਾ ਸੀ ਕਿਤੇ ਹੋਰ ਦੇ ਦਿੰਦੇ। ਜੇ ਨਹੀਂ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਇਹ ਐਸੀਆਂ ਚ ਤੁਸੀਂ ਉਹਨਾਂ ਨੂੰ ਸੀਐਮ ਪ੍ਰੋਜੈਕਟ ਕੀਤਾ, ਦੋਨਾਂ ਸੀਟਾਂ 'ਚੋਂ ਹਾਰੇ, ਕਿਉਂ ਹਾਰੇ ਬਈ? ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਹੈ। ਕੋਈ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ, ਬਾਕੀਆਂ ਨੂੰ ਡੀ 'ਚ ਵੜਨ ਹੀ ਨਹੀਂ ਦਿੰਦੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ, ਉਹ ਖਤਮ ਕੀਤੀ ਹੈ। Punjab 'ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ, Punjab 'ਚ OBC leadership ਵੀ ਖਤਮ ਹੈ, Punjab 'ਚ SC leadership ਵੀ ਖਤਮ ਹੈ। ਇਹ ਮੈਂ ਤਾਂ ਕਹਿਣਾ, ਇਹ ਬੈਲੈਂਸ ਬਣਾਉਣਾ ਚਾਹੀਦਾ ਸੀ ਹਾਈ ਕਮਾਂਡ ਨੂੰ ਕਿ ਸਾਰੇ ਫਿਰਕਿਆਂ ਨੂੰ ਬਰਾਬਰ ਰੱਖਦੇ। SC BC majority ਹੈ, ਹਿੰਦੂ ਦੀ ਵੀ ਮੈਜੋਰਟੀ ਹੈ। ਹਾਂਜੀ, ਦੱਸੋ ਕਿਹੜੀ ਹਿੰਦੂ ਸੀਟ ਕੀ ਇੱਕ ਸੰਗਰੂਰ ਤੋਂ ਲਿਆ ਕੇ ਵਿਜੇਂਦਰ ਸਿੰਗਲਾ ਦੇ ਦਿੱਤੇ। ਹਾਂਜੀ, ਪਟਿਆਲੇ ਤੋਂ ਡਾਕਟਰ ਸਾਹਿਬ ਬਾਹਰੋਂ ਲਿਆਂਦੇ ਗਏ ਨੇ, ਦੂਸਰੀਆਂ ਪਾਰਟੀਆਂ ਚੋਂ ਆਏ ਨੇ। ਹਿੰਦੂ ਲੀਡਰਸ਼ਿਪ ਕਿੱਥੇ ਆ ਵੀ Punjab 'ਚ? ਐਸੀਆਂ ਦੀ ਤਾਂ ਹੈ ਵੀ ਰਿਜ਼ਰਵ ਨੇ ਸੀਟਾਂ, ਕਿਸੇ ਹੋਰ ਨੂੰ ਨਹੀਂ। ਉਹਦੇ 'ਚ ਵੀ ਜਿਹੜੇ ਜੀ ਹੁਸ਼ਿਆਰਪੁਰ ਤੋਂ ਦਿੱਤਾ ਜਿਹਨੂੰ, ਉਹ 14 'ਚ ਆਪ ਵੱਲੋਂ ਇਲੈਕਸ਼ਨ ਲੜੀ ਸੀ ਬੀਬੀ। ਹਾਂਜੀ, ਔਰ ਉਹਦੇ ਬਾਅਦ 16 'ਚ ਉਹ ਪਾਰਟੀ 'ਚ ਡਿਫਰੈਂਸ ਹੋਏ, ਉਹਨੂੰ ਕੱਢਿਆ ਗਿਆ ਪਾਰਟੀ 'ਚੋਂ, ਕਾਂਗਰਸ ਜੁਆਇਨ ਕਰਤੀ। ਕਾਂਗਰਸ ਤੋਂ ਉਹ ਐਕਟਿਵ ਨਹੀਂ ਸੀਗੀ, ਘਰ ਬੈਠੀ ਸੀ ਉਹ। ਗਰੋਵਰ ਹੈ ਉਹਦਾ ਨਾਂ, ਕੁੜੀ ਦਾ ਨਾਂ ਉਹ। ਅੱਛਾ, ਉਹ ਘਰੇਲੂ ਹਾਊਸ ਵਾਈਫ ਹੈ, ਪਾਰਟੀ 'ਚ ਐਕਟਿਵ ਕੋਈ ਨਹੀਂ, ਉਹਨੂੰ ਟਿਕਟ ਦਿੱਤੀ। ਜਿਹੜੀ ਫਰੀਦਕੋਟ ਹੈ, ਇਹ ਅਕਾਲੀ ਦਲ ਤੋਂ ਆਈ ਹੋਈ ਹੈ ਬੀਬੀ। ਇਹ 14, ਇਹ 17 ਦੇ ਵਿੱਚ ਜਗਰਾਉਂ ਤੋਂ ਚੋਣ ਲੜੀ ਤੀ ਅਕਾਲੀ ਦਲ ਤੋਂ, ਅਕਾਲੀ ਦਲ ਦੇ ਟਿਕਟ ਤੇ। ਇਹ ਹਾਰ ਗਈ ਸੀ, ਹਾਰ ਕੇ ਫਿਰ ਅਮਰੀਕਾ ਚਲੀ ਗਈ। ਇਹਦੇ ਤੇ ਇੰਨੇ ਕਿਰਪਾਲੂ ਨੇ, ਇਹ ਜਾਣੀ 22 ਦੇ ਵਿੱਚ ਇਹਦਾ ਘਰ ਵਾਲਾ ਸਰਦਾਰ ਭੁਪਿੰਦਰ ਸਿੰਘ ਸਾਹੋ, ਉਹਨੂੰ ਨਿਹਾਲ ਸਿੰਘ ਵਾਲਾ ਤੋਂ ਟਿਕਟ ਦਿੱਤਾ, ਜਿਹੜਾ ਕਿ ਪੁਲਿਸ ਦੇ ਵਿੱਚੋਂ ਡਿਸਮਿਸ ਕੀਤਾ ਹੋਇਆ ਸੀ ਕਰਪਸ਼ਨ ਦੇ ਕੇਸ 'ਚ। ਉਹ ਬੰਦਾ, ਕਿਉਂਕਿ ਉਹ ਇਹ ਜਿਹੜੀ ਇਹ ਸਾਹੋਕੇ ਹੈ, ਕਿਸੇ ਸਾਡੇ ਪਾਰਟੀ ਦੇ ਲੀਡਰ ਦੇ ਬਹੁਤੇ ਨੇੜੇ ਤਾਂ ਹੈ ਦੇ ਸੰਬੰਧਿਤ ਵੀ ਹੈ, ਉਹਦਾ ਬੈਨੀਫਿਟ ਵੀ ਦਿੱਤਾ। ਘਰ ਵਾਲੇ ਨੂੰ ਟਿਕਟ ਦੇ ਦਿੱਤਾ, ਹੁਣ ਇਹਨਾਂ ਨੂੰ ਦੇ ਦਿੱਤਾ। ਰਹਿੰਦੀ ਉੱਥੇ ਆ, USA 'ਚ ਹੈ। ਜਦੋਂ ਇਹੋ ਜਿਹੇ ਹਾਲਾਤ ਹੋ ਜਾਣ, ਉੱਥੇ ਗੁਰਦਰਸ਼ਨ ਕੌਰ ਬੀਬੀ ਸੀ ਇੱਕ, ਜਿਹੜੀ ਪਿਛਲੇ 25 ਸਾਲ ਤੋਂ ਕਾਂਗਰਸ ਦਾ ਕੰਮ ਕਰਦੀ। ਉਹਦਾ ਮੁੰਡਾ ਡਿੰਪਲ ਹੈ, ਯੂਥ ਕਾਂਗਰਸ ਦਾ ਵੀ ਪ੍ਰਧਾਨ ਰਿਹਾ। ਸਾਰੀ ਉਮਰ ਉਹ ਮਿਹਨਤ ਕਰਦੇ ਰਹਿ ਗਏ। ਹਾਂਜੀ, ਜਦੋਂ ਮੌਕਾ ਆਇਆ ਤਾਂ ਇਹ ਬਾਹਰੋਂ ਜਿਹੜੇ ਕਹਿੰਦੇ ਨੇ ਮੌਸਮੀ ਪੰਛੀ ਆ ਗਏ। ਮੌਸਮੀ ਨੇ ਜਿਹੜੇ ਦਲ ਬਦਲੂ ਹੁੰਦੇ ਨੇ, ਮੌਸਮੀ ਹੈ, ਅੱਜ ਕਿਤੇ, ਕੱਲ੍ਹ ਕਿਤੇ, ਪਰਸੋਂ ਕਿਤੇ।
ਕਾਂਗਰਸ ਦਾ ਕਲੇਸ਼ ਵੈਸੇ ਨਵੀਂ ਗੱਲ ਨਹੀਂ ਹੈ, ਚੋਣਾਂ ਤੋਂ ਐਨ ਪਹਿਲਾਂ ਲੀਡਰਾਂ ਵੱਲੋਂ ਖੁੱਲ੍ਹ ਕੇ ਬਿਆਨਬਾਜ਼ੀਆਂ ਹੁੰਦੀਆਂ ਨੇ, ਪਰ ਸੀਨੀਅਰ ਲੀਡਰਾਂ ਵੱਲੋਂ ਕਾਂਗਰਸ ਲੀਡਰਸ਼ਿਪ ਤੇ ਟਿਕਟਾਂ ਦੀ ਕਾਣੀ ਵੰਡ ਦੇ ਇਲਜ਼ਾਮ ਲਗਾਏ ਗਏ ਨੇ।